ਸਾਰੀ ਮੇਰੀ ਭੈਣ ਭਰਾ, ਬਜ਼ੁਰਗ, ਮੇਰੇ ਛੋਟੇ ਵੀਰ ਇਸ ਟਾਈਮ ਮੌਕੇ ਤੇ ਹਾਜ਼ਰ ਨੇ। ਸਭ ਤੋਂ ਪਹਿਲੋਂ ਤਾਂ ਫਤਿਹ ਦੀ ਸਾਂਝ ਪਾਈਏ। ਗੱਜ ਕੇ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਪਿੰਡ ਦੇ ਵਿੱਚ ਤੁਹਾਡਾ ਆਪਣਾ ਵੀਰ ਆ, ਤੁਹਾਡੇ ਇਲਾਕੇ 'ਚ ਰਹਿੰਦਾ ਹਾਂ, ਸਾਰੇ ਮੈਨੂੰ ਤਕਰੀਬਨ ਜਾਣਦੇ ਆ। ਔਰ ਮੈਂ ਭਾਰਤੀ ਜਨਤਾ ਪਾਰਟੀ ਦੀ ਇਸ ਹਲਕੇ ਦੀ ਨੁਮਾਇੰਦਗੀ ਕਰਦਾ। ਔਰ ਸਾਡੀ ਜਿਹੜੀ ਪਾਰਟੀ ਦਾ ਵਿਚਾਰ ਹੈ, ਉਹ ਦੂਸਰੀਆਂ ਪਾਰਟੀਆਂ ਨਾਲ ਥੋੜ੍ਹਾ ਜਿਹਾ ਵੱਖਰਾ ਹੈ, ਕਿਉਂਕਿ ਅਸੀਂ ਤਾਂ ਹੀ ਜਿਹੜੀਆਂ ਵਾ ਦੂਸਰੀਆਂ ਸਟੇਟਾਂ ਦੇ ਵਿੱਚ ਸਾਡੀ ਦੂਸਰੀ ਵਾਰ, ਤੀਸਰੀ ਵਾਰ, ਚੌਥੀ ਵਾਰ, ਸੱਤਵੀਂ ਸੱਤਵੀਂ ਵਾਰ ਸਰਕਾਰਾਂ ਬਣੀਆਂ ਏ, ਕਿਉਂਕਿ ਭਾਰਤੀ ਜਨਤਾ ਪਾਰਟੀ ਦੇ ਵਿਚਾਰਧਾਰਾ ਤੋਂ ਜੇ ਤੁਸੀਂ ਜਾਣੂ ਹੋ ਜਾਓਗੇ ਤੇ ਬਿਲਕੁਲ ਉਸੇ ਮਿਸ਼ਨ ਦੇ ਉੱਤੇ ਹੀ ਕੰਮ ਕਰਦੇ ਆ ਜਿਸ ਮਿਸ਼ਨ ਦੇ ਉੱਤੇ ਪੰਥਕ ਧਿਰਾਂ ਕੰਮ ਕਰਦੀਆਂ ਸੀ, ਜਿਸ ਮਿਸ਼ਨ ਦੇ ਉੱਤੇ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਲਾਇਆ ਸੀ ਸਰਬੱਤ ਦੇ ਭਲੇ ਵਾਸਤੇ। ਭਾਜਪਾ ਨੇ ਸੱਤਾ ਇਸੇ ਵਾਸਤੇ ਹੀ ਹਾਸਲ ਕੀਤੀ ਸੀ ਵੀ ਪਿੰਡ ਦੀ ਗਲੀ ਦਾ ਸਭ ਤੋਂ ਪਛੜਿਆ ਹੋਇਆ ਵਿਅਕਤੀ, ਦੂਰ ਰਹਿੰਦਾ ਹੋਇਆ ਵਿਅਕਤੀ, ਜਿਹਦੀ ਸਰਕਾਰ ਦੇ ਦਰਬਾਰ ਤੋਂ ਪਹੁੰਚ ਨਾ ਹੋਵੇ, ਉਸ ਬੰਦੇ ਨੂੰ ਵੀ ਸਮਾਜ ਦੇ ਵਿੱਚ ਰਹਿੰਦਿਆਂ ਹੋਇਆਂ ਮਾਣ ਸਨਮਾਨ ਦੇ ਨਾਲ ਜਿਉਣ ਵਾਸਤੇ ਜਿੰਨੀਆਂ ਵੀ ਸਰਕਾਰ ਤੋਂ ਸਹੂਲਤਾਂ ਮਿਲਦੀਆਂ ਏ, ਉਹ ਭਾਜਪਾ ਦੇ ਵਰਕਰ ਉਹਨਾਂ ਨੂੰ ਦਿਵਾਉਣ। ਬਹੁਤ ਜ਼ਿਆਦੀਆਂ ਸਕੀਮਾਂ ਪਿਛਲੇ 11 ਸਾਲਾਂ ਦੇ ਵਿੱਚ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਾਡੇ ਵਾਸਤੇ ਬਣਾਈਆਂ ਏ, ਜਿਹਦਾ ਸਾਨੂੰ ਪਤਾ ਨਹੀਂ ਹੈ। ਅਸੀਂ ਸਿਰਫ ਛੋਟੀ ਮੋਟੀ ਧੜੇਬਾਜ਼ੀ, ਗਰੁੱਪਬਾਜ਼ੀ, ਈਰਖਾ ਦੇ ਵੱਸ ਅਸੀਂ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਵੀ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਦੇਸ਼ ਵਾਸੀਆਂ ਵਾਸਤੇ ਕੀਤਾ ਕੀ ਹੈ। ਸਾਡੇ ਮੰਤਰੀ ਤਿੰਨ ਇੱਥੇ ਆਏ, ਉਹ ਤਿੰਨਾਂ ਦੇ ਵਿੱਚੋਂ ਜਿਹੜਾ ਪਹਿਲਾ ਮੰਤਰੀ ਇੱਥੇ ਆਏ ਸੀ ਸ਼੍ਰੀ ਐਸਪੀ ਸਿੰਘ ਬਘੇਲ ਜੀ, ਅਸੀਂ ਕੱਲ੍ਹ ਵੀ ਉਹਨਾਂ ਨੂੰ ਮਿਲ ਕੇ ਆਏ ਹਾਂ, ਦੁਬਾਰਾ ਫਿਰ ਕੈਰੋਂ ਸਰਵੇ ਬੰਨ੍ਹ ਦੀ ਗੱਲ ਕਰਕੇ ਆਏ ਹਾਂ। ਅਸੀਂ ਰਾਤ ਉਹਨਾਂ ਕੋਲ ਸੀਗੇ, ਨਹੀਂ ਤੇ ਕੱਲ੍ਹ ਮੈਂ ਇੱਥੇ ਆਉਂਦਾ, ਕੱਲ੍ਹ ਹੀ ਆਉਣਾ ਸੀਗਾ। ਉਹਨਾਂ ਨੇ ਵੀ ਸਾਨੂੰ ਕਿਹਾ ਸੀ ਵੀ ਅਸੀਂ ਸਾਰਿਆਂ ਨੇ ਜ਼ੀਰੋ ਬੈਲੈਂਸ ਵਾਲੇ ਖਾਤਿਆਂ ਤੋਂ ਲੈ ਕੇ ਅੱਜ ਤੀਕਰ ਜਿੰਨੀਆਂ ਵੀ ਯੋਜਨਾਵਾਂ ਲੱਗੀਆਂ ਸੀ, ਕਿਸੇ ਪਿੰਡ ਵਾਸੀ ਨੇ ਉਹ ਯੋਜਨਾਵਾਂ ਦਾ ਫਾਇਦਾ ਨਹੀਂ ਲਿਆ। ਨਾ ਤਾਂ ਜ਼ੀਰੋ ਬੈਲੈਂਸ ਵਾਲੇ ਖਾਤੇ ਉਦੋਂ ਖੋਲ੍ਹਣ ਲੱਗਿਆਂ ਕਿਸੇ ਨੇ ਸਾਥ ਦਿੱਤਾ, ਸਾਰੇ ਨੇ ਵਿਰੋਧ ਕੀਤਾ। ਔਰ ਜਿਨ੍ਹਾਂ ਨੇ ਖਾਤੇ ਖੁਲ੍ਹਾਏ ਸੀਗੇ, ਅੱਜ ਉਹਨਾਂ ਦੇ ਖਾਤਿਆਂ 'ਚ ਪੈਸੇ ਵੀ ਆਉਂਦੇ ਆ, ਭਾਵੇਂ ਉਹ ਨਰੇਗਾ ਦੇ ਆਉਂਦੇ ਹੋਣ, ਭਾਵੇਂ ਉਹ ਪੈਨਸ਼ਨਾਂ ਦੇ ਆਉਂਦੇ ਹੋਣ। ਨਹੀਂ ਤੇ ਅੱਗੇ ਤੇ ਸਰਪੰਚ ਕੋਲ ਜਾਂਦੇ ਆ ਨਾ ਆਪਾਂ, ਸਰਪੰਚ ਕਹਿੰਦਾ ਇਹ ਤੇ ਤਨਖਾਹ ਆਈ ਨਹੀਂ ਤੁਹਾਡੀ ਪੈਨਸ਼ਨ।
ਆਈ ਨਹੀਂ।
ਤੇ ਕਜਾ ਹੁਣ ਆਪਾਂ ਜਾ ਕੇ ਕਾਪੀ ਜਾ ਕੇ ਬੈਂਕ ਅਧਿਕਾਰੀ ਨੂੰ ਵਿਖਾਉਂਦੇ ਆ, ਉਹਨਾਂ ਨੇ ਇੱਕ ਦਿਨ ਫਿਕਸ ਕੀਤਾ ਵਾ, ਉਹ ਜੋ ਤੁਹਾਡੇ ਖਾਤੇ 'ਚ ਕੜੱਚ ਦੇਣੇ, ਜਿੱਦਣ ਪੈਸੇ ਆਉਂਦੇ ਉਦਣ ਆਪਾਂ ਕਢਾ ਲਈਏ।
ਸਿੱਧੇ ਆ ਜਾਂਦੇ।
ਜੇ ਕਿਸਾਨਾਂ ਦੇ ਖਾਤੇ ਆ ਤੇ ਜੇ ਉਹਨਾਂ ਦੇ ਖਾਤਿਆਂ ਦੇ ਵਿੱਚ 2-2 ਹਜ਼ਾਰ ਰੁਪਈਆ ਆਉਂਦਾ ਏ ਤਿੰਨ ਵਾਰੀ ਸਾਲ ਦੇ ਵਿੱਚ, ਤੇ ਉਹ ਇਹ ਤੇ ਨਹੀਂ ਵੀ ਇੰਤਜ਼ਾਰ ਕਰਨਾ ਪੈਂਦਾ, ਜਿੰਨੀ ਤਰੀਕ ਫਿਕਸ ਆ ਉਸ ਤਰੀਕ ਦੇ ਵਿੱਚ ਕੜੱਚ ਦੇਣੇ ਪੈਸੇ ਆਉਂਦੇ ਆ। ਰਾਤ ਨੂੰ ਮੈਸੇਜ ਆ ਜਾਂਦਾ ਤੁਹਾਡੇ ਖਾਤਿਆਂ 'ਚ ਪੈਸੇ ਆ ਗਏ, ਔਰ ਪੂਰੇ ਭਾਰਤ ਦੇ ਵਿੱਚ ਇੱਕੇ ਵਾਰੀ ਆਉਂਦਾ ਏ, ਕੋਈ ਫਰਕ ਨਹੀਂਗਾ। ਇਸ ਤੋਂ ਇਲਾਵਾ ਭਾਰਤ ਨੇ, ਸਾਡੀ ਸਰਕਾਰ ਨੇ ਸਾਡੇ ਲੋਕਾਂ ਵਾਸਤੇ ਜਿਹੜੇ ਛੋਟੇ ਕਿਸਾਨ ਆ ਜਾਂ ਜਿੱਥੇ ਦਰਿਆ ਦਾ ਏਰੀਆ ਪੈਂਦਾ ਏ, ਦਰਿਆ ਦਾ ਏਰੀਆ ਇਕੱਲਾ ਪੰਜਾਬ 'ਚ ਤੇ ਨਹੀਂਗਾ, ਯੂਪੀ 'ਚ ਵੀ ਆ, ਕਿੰਨੀ ਗੰਗਾ ਨੁਕਸਾਨ ਕਰਦੀ ਉੱਥੇ, ਕਿੰਨੀ ਜਮਨਾ ਨੁਕਸਾਨ ਕਰਦੀ ਆ ਇੱਥੇ ਦਿੱਲੀ ਦੇ ਵਿੱਚ। ਜਿਹੜੀਆਂ ਹੋਰ ਬਿਹਾਰ ਦੇ ਵਿੱਚ ਕਿੰਨੇ ਹੜ੍ਹ ਆਉਂਦੇ, ਹਰ ਸਾਲ ਹੜ੍ਹ ਆਉਂਦੇ। ਪ੍ਰਧਾਨ ਮੰਤਰੀ ਨੇ ਪਹਿਲੇ ਸਾਲ ਹੀ ਉਹਨਾਂ ਨੇ ਫਸਲ ਸੁਰੱਖਿਆ ਬੀਮਾ ਯੋਜਨਾ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਫਸਲ ਸੁਰੱਖਿਆ ਬੀਮਾ ਯੋਜਨਾ ਬਣਾਈ, ਜਿਹਨੂੰ ਸਾਡੀ ਸਰਕਾਰ ਨੇ ਅਜੇ ਤੱਕ ਐਕਸੈਪਟ ਹੀ ਨਹੀਂ ਕੀਤਾ। ਨਹੀਂ ਤਾਂ ਉਹਦੀ ਕਿਸ਼ਤ ਸਰਕਾਰ ਨੇ ਭਰਨੀ ਸੀ। ਔਰ ਜਿੱਥੇ ਵੀ ਨਦੀ ਪੈਂਦੀ ਆ, ਦਰਿਆ ਪੈਂਦਾ ਹੈ, ਉਹਦੇ ਦਰਿਆ ਦੇ 3 ਕਿਲੋਮੀਟਰ ਉਸ ਬੰਨੇ ਤੇ 3 ਕਿਲੋਮੀਟਰ ਉਸ ਬੰਨੇ, 6 ਕਿਲੋਮੀਟਰ ਦੇ ਥਾਂ ਦੇ ਵਿੱਚ ਕੋਈ ਨੁਕਸਾਨ ਹੁੰਦਾ ਹੈ, ਜਿਹਦੇ ਨਾਲ ਪਾਣੀ ਦੇ ਨਾਲ ਵੀ ਨੁਕਸਾਨ ਹੁੰਦਾ ਹੈ, ਜਿਹਦੇ ਨਾਲ ਕਿਤੇ ਅੱਗ ਲੱਗ ਸਕਦੀ ਆ, ਗੜੇਮਾਰੀ ਹੋ ਸਕਦੀ ਆ, ਉਹਦਾ ਪੈਸੇ ਸਰਕਾਰ ਨੇ ਕਿਸ਼ਤ ਭਰਨੀ ਆ, ਪਰ ਜੋ ਨੁਕਸਾਨ ਕਿਸਾਨ ਦਾ ਹੁੰਦਾ ਹੈ ਤੇ ਪੂਰਾ ਮੁਆਵਜ਼ਾ ਮਿਲਦਾ ਹੈ।
ਇੱਕ ਮਿੰਟ ਯਾਰ।
ਜੇ 70,000 ਦੀ ਫਸਲ ਨਿਕਲਦੀ ਤਾਂ 70,000 ਹੀ ਮਿਲਦਾ ਹੈ। ਪਰ ਪੰਜਾਬ ਸਰਕਾਰ ਨੇ ਉਹ ਐਕਸੈਪਟ ਹੀ ਨਹੀਂ ਕੀਤੀ। ਸਾਡੇ ਤੇ ਚਲੋ ਪਹਿਲੋਂ ਇੱਥੇ ਪੰਜਾਬ ਦੇ ਵਿੱਚ ਆਯੁਸ਼ਮਾਨ ਕਾਰਡ ਬਣਨੇ ਸ਼ੁਰੂ ਕਰਤੇ, ਨਹੀਂ ਤਾਂ ਦਿੱਲੀ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਉਹ ਕਹਿੰਦੇ ਵੀ ਸਾਨੂੰ ਆਯੁਸ਼ਮਾਨ ਦੀ ਲੋੜ ਹੀ ਨਹੀਂ, ਅਸੀਂ ਮੁਹੱਲਾ ਕਲੀਨਿਕਾਂ ਦੇ ਰਾਹੀਂ ਲੋਕਾਂ ਦਾ ਇਲਾਜ ਕਰਾਂਗੇ। ਪਰ ਹੁਣ ਉੱਥੇ ਪਿਛਲੇ 5-6 ਮਹੀਨਿਆਂ ਦੇ ਵਿੱਚ ਭਾਜਪਾ ਦੀ ਸਰਕਾਰ ਬਣੀ ਆ, ਆਯੁਸ਼ਮਾਨ ਕਾਰਡ ਦੁਬਾਰਾ ਉੱਥੇ ਬਣਨੇ ਸ਼ੁਰੂ ਹੋਏ ਆ ਸਕੀਮ। 5-6 ਮਹੀਨਿਆਂ 'ਚ 10 ਲੱਖ ਲੋਕਾਂ ਨੇ ਉੱਥੇ ਜਿਹੜਾ ਵਾ ਉਹ ਆਯੁਸ਼ਮਾਨ ਕਾਰਡ ਦੇ ਤਹਿਤ 5 ਲੱਖ ਰੁਪਏ ਤੱਕ ਦਾ ਫ੍ਰੀ ਇਲਾਜ ਕਰਵਾਇਆ ਹੈ। ਇਸ ਤੋਂ ਇਲਾਵਾ ਆਪਣੀਆਂ ਜਿਹੜੀਆਂ ਪੈਨਸ਼ਨਾਂ, ਇਹ ਕਿੰਨੇ ਵਾਸਤੇ ਆਪਾਂ ਰੁਪਈਏ ਰੁਪਈਏ ਵਾਸਤੇ ਤੁਰੇ ਫਿਰਦੇ ਆ। ਸਾਡੇ ਸਰਕਾਰ ਦਾ ਚੁਣਨ ਦਾ ਸਾਡਾ ਮਕਸਦ ਇਹੋ ਹੀ ਆ ਵੀ ਸਾਡੇ ਬੱਚਿਆਂ ਦਾ ਭਵਿੱਖ ਸੁਰੱਖਿਅਤ ਹੋਵੇ, ਇਹਨਾਂ ਨੂੰ ਸਿੱਖਿਆ ਮਿਲੇ, ਸਿਹਤ ਮਿਲੇ, ਇਹ ਵੱਡੇ ਹੋ ਜਾਣ ਪੜ੍ਹ ਕੇ, ਇਹਨਾਂ ਨੂੰ ਰੁਜ਼ਗਾਰ ਮਿਲੇ ਤੇ ਇਹ ਜਦੋਂ ਕਮਾਉਂਦੇ ਕਮਾਉਂਦੇ ਆਪਦੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾ ਕੇ ਵਿਹਲੇ ਹੋਣ, ਬਜ਼ੁਰਗ ਹੋਣ, ਤੇ ਸਰਕਾਰ ਉਹਨਾਂ ਦਾ ਕੋਈ ਮਾਣ ਭੱਤਾ, ਜਿਹਨੂੰ ਆਪਾਂ ਬੁਢਾਪਾ ਪੈਨਸ਼ਨ ਕਹਿੰਦੇ ਆ। ਆ ਸਾਡੇ ਲਾਗੇ ਹਰਿਆਣਾ ਰਹਿੰਦਾ ਏ, ਆਪਣੇ ਕੰਧ ਨਾਲ ਕੰਧ ਆ, ਆਪਣਾ ਹੀ ਹਿੱਸਾ ਸੀਗਾ, ਆਪਣੇ ਵਿੱਚੋਂ ਹੀ ਨਿਕਲਿਆ ਏ, ਆਪਣੇ ਨਾਲੋਂ ਛੋਟਾ ਏਰੀਆ ਏ ਉਹਦਾ। ਪਰ ਉੱਥੇ ਉਹਨਾਂ ਨੇ ਅੱਗੇ 3000 ਵਿਧਵਾ ਪੈਨਸ਼ਨ, ਬੁਢਾਪਾ ਪੈਨਸ਼ਨ ਦਿੰਦੇ ਸੀਗੇ, ਆਹ ਪਿਛਲੇ ਮਹੀਨੇ ਉਹਨਾਂ ਨੇ 3500 ਕਰਤਾ। ਸਾਨੂੰ ਜਿਹੜੇ ਬੱਚੇ WhatsApp ਚਲਾਉਂਦੇ ਆ, Facebook ਚਲਾਉਂਦੇ ਆ, ਇਹਦੇ ਉੱਤੇ ਨਰਿੰਦਰ ਮੋਦੀ ਐਪ ਜਿਹੜਾ ਵਾ ਉਹਨੂੰ ਡਾਊਨਲੋਡ ਕਰੋ। ਉਹਦੇ ਨਾਲ ਕਾਂਗਰਸੀਆ ਵੀ ਉਹ ਡਾਊਨਲੋਡ ਕਰ ਸਕਦਾ ਵਾ, ਅਕਾਲੀਆ ਵੀ ਕਰ ਸਕਦਾ ਵਾ, ਭਾਜਪਾਈਆ ਵੀ ਕਰ ਸਕਦਾ ਵਾ ਤੇ ਆਮ ਆਦਮੀ ਪਾਰਟੀ ਵਾਲਾ ਵਰਕਰ। ਕਿਸੇ ਮੈਂ ਨਾ ਵੀ ਸਾਡੇ ਵੀਰ ਜਿਹੜੇ ਗਰਮ ਖਿਆਲੀ ਦਲੇ ਆ, ਗੰਨੇ ਵਾਲੇ ਜਿਹੜੇ ਆ, ਉਹ ਵੀ ਜੇ ਕਰ ਲੈਣਗੇ ਤੇ ਉਹਦੇ ਉੱਤੇ ਉਹ ਇਹ ਨਹੀਂ ਆਉਂਦਾ ਵੀ ਉਹਨੂੰ ਸਹੂਲਤ ਨਹੀਂ ਮਿਲੇਗੀ। ਦੇਸ਼ ਦਾ ਪ੍ਰਧਾਨ ਮੰਤਰੀ ਸਾਰਿਆਂ ਦੇ ਭਲੇ ਵਾਸਤੇ ਕੰਮ ਕਰਦਾ ਹੈ। ਅਸੀਂ ਉਹਨੂੰ ਪੰਜਾਬ 'ਚ ਨਹੀਂ ਵੜਨ ਦਿੱਤਾ 22 ਦੇ ਇਲੈਕਸ਼ਨਾਂ ਤੋਂ ਪਹਿਲਾਂ, ਪਰ ਉਹਨੇ ਫੇਰ ਵੀ ਸਾਡੀਆਂ ਫਸਲਾਂ ਦਾ ਰੇਟ ਵਧਾਇਆ। ਅਸੀਂ 24 ਦੇ ਵਿੱਚ ਉਹਨਾਂ ਨੂੰ ਇੱਕ ਵੀ ਸ਼ੀਟ ਨਹੀਂ ਦਿੱਤੀ ਪੰਜਾਬ ਦੇ ਵਿੱਚੋਂ, ਤੇ ਉਹਨਾਂ ਨੇ ਪਿਛਲੇ ਸਾਲ ਸਤੰਬਰ ਦੇ ਵਿੱਚ ਝੋਨੇ ਦਾ ਰੇਟ ਵਧਾਇਆ। ਐਰਕੀ ਹੁਣ ਅਜੇ ਕਣਕ ਬੀਜਣੀ ਹੈ, 160 ਰੁਪਏ ਪ੍ਰਤੀ ਕੁਇੰਟਲ ਦਾ ਕਿਸਾਨਾਂ ਦੇ ਵਿੱਚ ਉਹਨਾਂ ਨੇ ਕਣਕ ਦਾ ਰੇਟ ਵਧਾਇਆ।
ਬਿਨਾਂ ਕੋਈ ਪੱਖਪਾਤ, ਬਿਨਾਂ ਕੋਈ ਪਾਰਟੀਬਾਜ਼ੀ ਦੇਖੇ ਹੋਏ ਹਰ ਕੰਮ ਵਾਸਤੇ, ਹਰ ਵਰਗ ਵਾਸਤੇ, ਗਰੀਬਾਂ ਵਾਸਤੇ, ਅਮੀਰਾਂ ਵਾਸਤੇ, ਵਪਾਰੀਆਂ ਵਾਸਤੇ, ਕਿਸਾਨਾਂ ਵਾਸਤੇ ਸੈਂਟਰ ਯੋਜਨਾਵਾਂ ਦੇ ਰਹੀ ਆ। ਸੋ ਇਸ ਵਾਸਤੇ ਮੇਰੀ ਬੇਨਤੀ ਆ ਵੀ ਸਾਰੇ ਆਪਦੇ ਫੋਨ ਦੇ ਵਿੱਚ ਨਰਿੰਦਰ ਮੋਦੀ ਐਪ ਡਾਊਨਲੋਡ ਕਰੋ। ਉਹਦੇ ਵਿੱਚ ਜਿੰਨੀਆਂ 14 ਤੋਂ ਲੈ ਕੇ ਪਿਛਲੇ 11 ਸਾਲਾਂ ਦੀਆਂ ਸਕੀਮਾਂ ਬਣਾਈਆਂ, ਉਹ ਸਾਰੀਆਂ ਚਾਲੂ ਨੇ। ਤੁਸੀਂ ਆਪਦੇ ਘਰੋਂ ਆਵਾਸ ਯੋਜਨਾ ਦੇ ਤਹਿਤ ਮਕਾਨ ਆਪਦਾ ਭਰ ਸਕਦੇ ਜੇ, ਕਿਸੇ ਕੋਲ ਜਾਣ ਦੀ ਲੋੜ ਨਹੀਂ। ਪਰ ਉਹ ਨਾਲ ਇਹ ਵੀ ਉਹ ਕਹਿੰਦੇ ਆ ਵੀ ਉਹ ਬਿਲਕੁਲ ਜੈਨੂਅਨ ਲੋਕ ਜਿਹੜੇ ਆ, ਜ਼ਰੂਰਤਮੰਦ ਲੋਕ ਉਹਦੇ 'ਚ ਅਪਲਾਈ ਕਰਨ। ਇਹ ਨਾ ਹੋਵੇ ਵੀ ਜਿਵੇਂ 100 ਕਿੱਲੇ ਵਾਲਾ ਫਾਰਚੂਨਰ ਗੱਡੀ ਦੇ ਉੱਤੇ ਡੀਪੂ ਤੋਂ ਆਣ ਕੇ ਕਣਕ ਲੈ ਜਾਂਦਾ ਏ, ਜਾਂ ਡੀਪੂ ਵਾਲਾ ਨੂੰ ਕਹਿ ਦਿੰਦਾ ਵੀ ਤੁਸੀਂ ਭਾਈ ਸ਼ਾਮ ਨੂੰ ਆਇਓ ਜਾਂ ਮੈਂ ਘਰੇ ਪਹੁੰਚਦੂ ਕਰ ਦੂੰਗਾ। ਇਸ ਤਰ੍ਹਾਂ ਦਾ ਕੋਈ ਨਾ ਹੋਵੇ ਵੀ ਉਹਦੇ ਘਰੇ ਅੱਗੇ ਤਿੰਨ ਚਾਰ ਕਮਰੇ ਪਏ ਹੋਣ, ਕੋਠੀ ਪਾਈ ਹੋਵੇ ਤੇ ਉਹ ਅਪਲੋਡ ਕਰੇਗਾ ਤਾਂ ਫਿਰ ਨਹੀਂ ਪਏਗਾ। ਪਰ ਜੇ ਕਿਸੇ ਦਾ ਗਰੀਬ ਦਾ ਘਰ ਬਾਲਿਆਂ ਵਾਲਾ ਵਾ, ਉਹ ਡਿੱਗਾ ਨਹੀਂ ਵੀ ਹੈਗਾ, ਤਾਂ ਵੀ ਉਹਦਾ ਅਪਲੋਡ ਹੋ ਸਕਦਾ ਹੈ। ਉਹ ਭਾਰਤ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਜਦੋਂ ਪੋਰਟਲ ਖੋਲੋਗੇ, ਉਹਦੇ ਤੇ ਅਪਲਾਈ ਕਰ ਸਕਦੇ ਜੀ। ਕਿਸੇ ਤੇ ਕੋਈ ਜਾਂ ਭਾਜਪਾ ਨੇ ਤਾਂ ਸਾਰੀਆਂ ਲੀਡਰੀਆਂ ਹੀ ਖਤਮ ਕਰਤੀਆਂ। ਉਹ ਕਿਸੇ ਲੀਡਰ ਦੇ ਮਗਰ ਜਾਣ ਦੀ ਲੋੜ ਨਹੀਂ ਗੀ। ਉਹ ਕਹਿੰਦੇ ਐਪ ਖੋਲੋ, ਉਹਦੇ ਵਿੱਚ ਆਪ ਜਿਹੜੀਆਂ ਸ਼ਰਤਾਂ ਐਪ ਦੇ ਵਿੱਚ ਲਿਖੀਆਂ ਉਹ ਪੂਰੀਆਂ ਕਰੋ ਤੇ ਆਪਦੀ ਅਪਲਾਈ ਕਰੋ ਤੇ ਗਵਰਨਮੈਂਟ ਕੋਲੋਂ ਸਹੂਲਤ ਲਓ। ਇਸ ਵਾਸਤੇ ਜਿੰਨੇ ਵੀ ਸਾਰੇ ਕੰਮ ਧੰਦੇ ਆ, ਆਪਾਂ ਨੂੰ ਰਲ ਮਿਲ ਕੇ ਕਰਨੇ ਚਾਹੀਦੇ ਆ। ਸੈਂਟਰ ਦੀਆਂ ਯੋਜਨਾਵਾਂ ਦਾ ਫਾਇਦਾ ਲੈਣਾ ਚਾਹੀਦਾ ਹੈ। ਅਸੀਂ ਅੱਜ ਵੀ ਆਏ ਆ ਤਾਂ ਪਿਛਲੇ ਮਹੀਨੇ 2 ਮਹੀਨਿਆਂ ਤੋਂ ਜਦੋਂ ਦਾ ਵੀ ਆਪਣੇ ਇਲਾਕੇ ਦੇ ਵਿੱਚ ਤਕਲੀਫ ਆਈ ਆ, ਅਸੀਂ ਉਦੋਂ ਦੇ ਤੁਰੇ ਫਿਰਦੇ ਆ। ਔਰ ਜੇ ਕਿਸੇ ਨਾਲ ਸਾਡੀ ਗੱਲਬਾਤ ਹੁੰਦੀ ਆ ਤੇ ਅਸੀਂ ਉਦੋਂ ਦਾ ਹੀ ਕਹਿਣ ਡਏ ਆ ਵੀ ਇਸ ਕੰਮ ਦੇ ਨਾਲ ਸਾਡੀ ਕੋਈ ਰਾਜਨੀਤਿਕ ਭਾਵਨਾ ਨਹੀਂ ਗੀ, ਅਸੀਂ ਸਮਾਜਿਕ ਭਾਵਨਾ ਨਾਲ ਕੰਮ ਕਰ ਰਹੇ ਹਾਂ। ਜੇ ਰਾਸ਼ਨ ਅਸੀਂ ਤੁਹਾਨੂੰ ਅੱਜ ਵੰਡਿਆ ਏ, ਇਹ ਸਾਡੀਆਂ ਚਾਰ ਸਟੇਟਾਂ ਜਿਹੜੀਆਂ ਏ, ਗੋਆ, ਗੁਜਰਾਤ, ਹਰਿਆਣਾ, ਦਿੱਲੀ, ਇਹਨਾਂ ਨੇ ਸਾਨੂੰ ਰਾਸ਼ਨ ਭੇਜਿਆ ਏ। 5-5 ਕਰੋੜ ਰੁਪਈਆ ਉਹਨਾਂ ਚੌਂ ਸਟੇਟਾਂ ਨੇ ਮੁੱਖ ਮੰਤਰੀ ਰਾਹਤ ਕੋਸ਼ ਵਿੱਚ ਭੇਜਿਆ ਔਰ 50-50 ਟਰੱਕ ਸਾਨੂੰ ਰਾਸ਼ਨ ਦੇ ਦਿੱਤੇ ਆ। ਅਸੀਂ ਉਹ ਲੋਕਾਂ ਦੇ ਭਲੇ ਵਾਸਤੇ ਲੱਗੇ ਹੋਏ ਆ। ਬਾਕੀ ਜਿੱਦਣ ਕਿਤੇ ਵੋਟਾਂ ਦਾ ਮਸਲਾ ਆਏਗਾ, ਉਦਣ ਤੁਹਾਡੇ ਨਾਲ ਨਵੀਆਂ ਯੋਜਨਾਵਾਂ ਬਣਾ ਕੇ ਗੱਲ ਕਰਾਂਗੇ। ਅਸੀਂ ਜਿੱਦਣ ਆਏ ਸੀਗੇ, ਸਾਡੇ ਕੋਲ ਆ ਕੈਰੋਂ ਸਰਵੇ ਬੰਨ੍ਹ ਦੀ ਗੱਲ ਕੀਤੀ ਸੀਗੀ ਔਰ ਰੇਲਵੇ ਪੁਲ ਉੱਚਾ ਚੁੱਕਣ ਦੀ ਅਸੀਂ ਗੱਲ ਕੀਤੀ ਉਹਨਾਂ ਮੰਤਰੀਆਂ ਦੇ ਨਾਲ। ਉਹ ਮੌਕੇ ਤੇ ਹੀ ਉਦਣ ਉਹਨਾਂ ਨੇ ਸਾਰਾ ਕੁਝ ਕਰਕੇ 50 ਕਰੋੜ ਰੁਪਈਆ ਇਸ ਬੰਨ੍ਹ ਵਾਸਤੇ ਪਾਸ ਕੀਤਾ ਔਰ ਡਿਸਟ੍ਰਿਕਟ ਡਿਵੀਜ਼ਨ ਰੇਲਵੇ ਮੈਨੇਜਰ ਨੂੰ ਸੱਦ ਕੇ ਉਹਦੀ ਪ੍ਰਪੋਜ਼ਲ ਬਣਾਉਣ ਵਾਸਤੇ, ਪੁਲ ਨੂੰ ਉੱਚਾ ਚੁੱਕਣ ਵਾਸਤੇ ਗੱਲ ਕੀਤੀ। ਸੋ ਇਸ ਵਾਸਤੇ ਆਪਾਂ ਮੁਸ਼ਕਲਾਂ ਦਾ ਹੱਲ ਕਰਵਾਈਏ, ਕਿਉਂਕਿ ਆਪਣੇ ਕੋਲ ਸੈਂਟਰ ਦੇ ਵਿੱਚ ਅਪਰੋਚ ਆ, ਉੱਥੇ ਪ੍ਰਧਾਨ ਮੰਤਰੀ ਜੀ ਬੈਠੇ ਆ ਔਰ ਉਹ ਪ੍ਰਧਾਨ ਮੰਤਰੀ ਬੈਠੇ ਆ ਜਿਹਦਾ ਕੋਈ ਵੀ ਭੈਣ ਭਾਈ ਉਹਦੇ ਦਫ਼ਤਰ ਨਹੀਂ ਜਾ ਸਕਦਾ। ਉਹ ਕਹਿੰਦਾ, ਨਹੀਂ, ਸਾਰਾ ਭਾਰਤ ਮੇਰਾ ਭਰਾ ਏ, ਸਾਰੀਆਂ ਭਾਰਤ ਦੀਆਂ ਧੀਆਂ ਮੇਰੀਆਂ ਧੀਆਂ ਨੇ, ਸਾਰੀਆਂ ਭਾਰਤ ਦੀਆਂ ਔਰਤਾਂ ਜਿਹੜੀਆਂ ਮੇਰੀਆਂ ਭੈਣਾਂ ਨੇ। ਉਹਨਾਂ ਦੇ ਦਫ਼ਤਰ ਦੇ ਵਿੱਚ ਉਹਨਾਂ ਦਾ ਕੋਈ ਆਪਦਾ ਬੰਦਾ ਨਹੀਂ ਜਾ ਸਕਦਾ, ਆਪਦੇ ਪਰਿਵਾਰ ਦਾ ਮੈਂਬਰ ਨਹੀਂ ਜਾ ਸਕਦਾ। ਸੋ ਸਾਰੇ ਉਹ ਸੰਗਤ ਵਾਸਤੇ ਕੰਮ ਕਰਦੇ ਆ, ਸਾਰੇ ਹਲਕੇ ਵਾਸਤੇ ਕੰਮ ਕਰਦੇ, ਭਾਰਤ ਵਾਸਤੇ ਕੰਮ ਕਰਦੇ ਆ। ਔਰ ਉੱਚੇ ਨੀਵੇਂ ਗਰੀਬ ਜਿਹੜਾ ਆਪਦੇ ਭਰਾ ਦਾ ਨਹੀਂ, ਪ੍ਰਧਾਨ ਮੰਤਰੀ ਦੀ ਮੈਂ ਗੱਲ ਕਰਾਂ, ਜਿਹੜਾ ਆਪਦੇ ਭਰਾ ਨੂੰ ਨਹੀਂ ਕੁਝ ਦੇ ਸਕਦਾ, ਉਹ ਅੰਬਾਨੀਆਂ ਦਾ ਜ਼ਿਆਦਾ ਹੋ ਜਾਊਗਾ? ਜੇ ਹੁਣ ਤੁਸੀਂ ਕਹੋ ਤੁਹਾਡੇ ਪਿੰਡ ਦਾ ਲਾਟੀ ਕੋਈ ਵੱਧ ਰਿਹਾ ਏ, ਉਹ ਤੇ ਬਾਈ ਜੀ ਪੈਸੇ ਦੇ ਨਾਲ ਵੱਧ ਰਿਹਾ ਨਾ, ਉਹਦਾ ਨੁਕਸਾਨ ਵੀ ਹੁੰਦਾ ਏ, ਉਹਦਾ ਨਫਾ ਵੀ ਹੁੰਦਾ ਏ। ਸੋ ਇਸ ਵਾਸਤੇ ਪ੍ਰਧਾਨ ਮੰਤਰੀ ਕਿਸੇ ਅਡਾਨੀ ਦਾ ਨਹੀਂ, ਕਿਸੇ ਅੰਬਾਨੀ ਦਾ ਨਹੀਂ, ਉਹ ਭਾਰਤ ਵਰਸ਼ ਦੇ ਵਿੱਚ ਵੱਸਦੇ ਲੋਕਾਂ ਦਾ ਹੈ ਔਰ ਲੋਕਾਂ ਲਈ ਉਹਦਾ ਜੀਵਨ ਸਮਰਪਣ ਹੈ। ਨਾ ਉਹਨੇ ਕੋਲ ਪੰਜੀ ਖਾਤੇ 'ਚ ਹੈਗੀ ਆ ਤੇ ਨਾ ਉਹਨੇ ਰੱਖਣੀ ਆ। 11 ਸਾਲ ਉਹ 2001 ਤੋਂ ਲੈ ਕੇ 13 ਤੱਕ, 12 ਸਾਲ ਉਹ ਤਕਰੀਬਨ ਗੁਜਰਾਤ ਦਾ ਮੁੱਖ ਮੰਤਰੀ ਰਹੇ। ਜਿੰਨੀਆਂ ਉਹਨਾਂ ਨੂੰ 12 ਸਾਲਾਂ ਦੇ ਵਿੱਚ ਮਾਣ ਸਨਮਾਨ ਮਿਲਿਆ ਸੀ, ਸ਼ੀਲਡਾਂ, ਮੋਮੈਂਟੋ, ਤਲਵਾਰਾਂ, ਜੋ ਵੀ ਕੁਛ ਸੀਗਾ, ਜਿੱਦਣ ਉਹ ਪ੍ਰਧਾਨ ਮੰਤਰੀ ਬਣੇ, ਉਹਨਾਂ ਨੇ ਨੁਮਾਇਸ਼ ਲਾ ਕੇ ਸਾਰਾ ਸੇਲ ਕਰਤਾ, ਨਿਲਾਮ ਕਰਤਾ ਔਰ ਜਿੰਨੇ ਉਹਦੇ ਪੈਸੇ ਹੋਏ, ਉਹਨਾਂ ਨੇ ਉੱਥੋਂ ਦੇ ਗੁਜਰਾਤ ਦੀਆਂ ਬੱਚੀਆਂ ਦੀਆਂ ਪੜ੍ਹਾਈਆਂ ਵਾਸਤੇ ਉੱਥੋਂ ਦੇ ਮੁੱਖ ਮੰਤਰੀ ਨੂੰ ਦਿੱਤੇ ਵੀ ਇਹ ਕੁੜੀਆਂ ਦੀ ਪੜ੍ਹਾਈ ਦੇ ਉੱਤੇ ਖਰਚ ਕਰਨੇ। ਸਾਡੇ ਹਰਿਆਣੇ ਦਾ ਮੁੱਖ ਮੰਤਰੀ 2 ਸਾਲ ਰਿਹਾ, ਮਨੋਹਰ ਲਾਲ ਖੱਟਰ ਜੀ। ਅੱਜ ਜਾ ਕੇ ਵੇਖੋ, ਉਹਨੇ ਜਿੰਨੀ ਉਹ ਆਪਦੀ ਜਾਇਦਾਦ ਸੀਗੀ, ਥੋੜ੍ਹੀ ਸੀ, ਜ਼ਿਆਦੀ ਸੀ, ਜ਼ਿਆਦੀ ਜਾਇਦਾਦ ਤੇ ਬਣਾਉਂਦੇ ਨਹੀਂ ਭਾਜਪਾ ਵਾਲੇ, ਕਿਉਂਕਿ ਵਾਜਪਾਈ ਸਾਹਿਬ ਨੇ ਕਿਹੜਾ ਕੁਝ ਬਣਾਇਆ ਸੀਗਾ ਜਿਹੜਾ ਨਾਲ ਲੈ ਜਾਣਾ ਸੀ, ਨਾ ਉਹਦਾ ਕੋਈ ਧੀ ਨਾ ਪੁੱਤ। ਖੱਟਰ ਸਾਹਿਬ ਨੇ ਵੀ ਜਿੰਨੀ ਜਾਇਦਾਦ ਉਹਦੇ ਕੋਲ ਹੈਗੀ ਆ, ਘਰ ਆ, ਮਕਾਨ ਆ, ਉਹਨੇ ਲਿਖਤਾ ਇਹ ਵੀ ਮੇਰੇ ਤੋਂ ਮਗਰੋਂ ਇਹ ਜਿਹੜਾ ਸਾਰਾ ਜਿਹੜਾ ਹਰਿਆਣੇ ਦੇ ਲੋਕਾਂ ਦਾ ਸਮਰਪਿਤ ਆ। ਇੱਥੇ ਕੋਈ ਆਡੀਟੋਰੀਅਮ ਬਣਾ ਲਓ, ਕੋਈ ਜਾਤ ਬਣਾ ਲਿਓ, ਕੋਈ ਇਹਨੂੰ ਵੇਚ ਕੇ ਲੋਕਾਂ ਦੇ ਭਲੇ ਵਾਸਤੇ ਖਰਚ ਕਰ ਲਿਓ। ਸੋ ਇਸ ਵਾਸਤੇ ਭਾਰਤੀ ਜਨਤਾ ਪਾਰਟੀ ਸਾਫ਼ ਸੁਥਰੇ ਮਨਸ਼ਾ ਦੇ ਨਾਲ ਕੰਮ ਕਰਦੀ ਆ। ਆਪਾਂ ਵੀ ਧਰਮਕੋਟ ਹਲਕੇ ਦੇ ਵਿੱਚ ਇਸ ਤਰ੍ਹਾਂ ਦੀ ਇੱਕ ਸੋਚ ਬਣਾਉਣੀ ਆ ਜਿਹਦਾ ਮਕਸਦ ਈਰਖਾਬਾਜ਼ੀ ਨਹੀਂ ਹੋਊਗਾ, ਗਰੁੱਪਬਾਜ਼ੀ ਨਹੀਂ ਹੋਊਗਾ, ਜਿਹਦਾ ਮਕਸਦ ਸਿਰਫ ਵਿਕਾਸ ਹੋਊਗਾ, ਲੋਕਾਂ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਵਾਲਾ ਹੋਊਗਾ। ਤੇ ਆਪਾਂ ਸਾਰੇ ਭਾਵੇਂ ਕੋਈ ਕਿਸੇ ਵੀ ਵਿਚਾਰਧਾਰਾ ਨਾਲ ਜੁੜਿਆ ਹੋਇਆ ਵਾ, ਪਰ ਆਪਣੀ ਜਿਹੜੀ ਭਾਈਚਾਰਕ ਸਾਂਝ ਆ ਉਹ ਬਿਲਕੁਲ ਬਣੀ ਰਹਿਣੀ ਚਾਹੀਦੀ, ਉਹਦੇ ਵਿੱਚ ਕੋਈ ਫਰਕ ਨਹੀਂ ਪੈਣਾ ਚਾਹੀਦਾ। ਤੁਸੀਂ ਸਾਰੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਆਏ ਜੇ, ਆਪਾਂ ਰਲ ਮਿਲ ਕੇ ਜਿੱਥੋਂ ਸੇਵਾ ਆਈ ਆ, ਆਪਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰੀਏ ਵੀ ਜਿਨ੍ਹਾਂ ਨੇ ਭੇਜੀ ਆ ਉਹਨਾਂ ਦੀ ਸੇਵਾ ਪ੍ਰਵਾਨ ਹੋਵੇ। ਜਿਹੜੇ ਵੀਰ ਇਸ ਪਿੰਡ ਵਾਲੇ ਲੈ ਕੇ ਆਏ ਆ ਜਾਂ ਉਹ ਸਾਡੇ ਕੋਲ ਪਹੁੰਚਦੀ ਕੀਤੀ, ਉਹਨਾਂ ਦੀ ਵੀ ਸੇਵਾ ਪ੍ਰਵਾਨ ਹੋਵੇ ਔਰ ਤੁਹਾਡੇ ਵੀ ਲੇਖੇ ਲੱਗੇ। ਸੋ ਇਸ ਵਾਸਤੇ ਆਪਦੇ ਮਨ ਦੇ ਵਿੱਚ ਈਰਖਾਬਾਜ਼ੀ ਨੂੰ ਥੋੜ੍ਹਾ ਘੱਟ ਕਰਕੇ ਸਮਾਜ ਦੇ ਭਲੇ ਨੂੰ ਪਹਿਲ ਦਿੰਦੇ ਹੋਏ ਤੁਸੀਂ ਜਦੋਂ ਭਾਜਪਾ ਦੇ ਨਰਿੰਦਰ ਮੋਦੀ ਐਪ ਨਾਲ ਜੁੜੋਗੇ, ਤੁਹਾਡੀ ਸੋਚ ਦਿਨ ਬ ਦਿਨ ਹਮੇਸ਼ਾ ਹੀ ਰੋਜ਼ ਦੀ ਰੋਜ਼ ਉੱਨਤੀ ਕਰਦੀ ਹੋਈ ਦੇਸ਼ ਵਿਆਪੀ ਬਣ ਜੂਗੀ, ਦੇਸ਼ ਪ੍ਰੇਮੀ ਬਣ ਜੂਗੀ, ਦੇਸ਼ ਨੂੰ ਪਿਆਰ ਕਰਨ ਵਾਲੀ ਬਣ ਜੂਗੀ। ਸੋ ਇੰਨੀਆਂ ਬੇਨਤੀਆਂ ਦੇ ਨਾਲ ਮੈਂ ਕਿਸੇ ਸੰਗਤ ਦਾ ਨਾਂ ਨਹੀਂ ਲਿਆ, ਕੋਈ ਮਹਿਸੂਸ ਨਾ ਕਰੇ। ਇਹ ਸਾਰੇ ਨਗਰ ਮੇਰਾ ਆਪਦਾ ਏ। ਜੇ ਕੋਈ ਬੋਲਦਿਆਂ ਸ਼ਬਦ ਵੱਧ ਘੱਟ ਬੋਲਿਆ ਗਿਆ ਹੋਵੇ, ਸੰਗਤ ਬਖਸ਼ਣ ਯੋਗ ਹੈ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਉਹ ਧੰਨ ਧਾਨੀਆਂ ਕ੍ਰਿਸ਼ੀ ਯੋਜਨਾ ਦਾ ਮਾੜਾ ਜਿਹਾ ਦੱਸ ਦਿਓ, ਕਿਉਂਕਿ ਜ਼ਿਆਦਾਤਰ ਕਿਸਾਨ ਹੀ ਆ ਵਿੱਚ ਇੱਥੇ।
ਧੰਨ ਧੰਨ ਜਿਹੜਾ ਕ੍ਰਿਸ਼ੀ ਯੋਜਨਾ ਹੈ ਨਾ, ਇਹ ਉਹਨਾਂ ਨੇ ਇੱਕ ਨਵੀਂ ਡਿਵੈਲਪ ਸਕੀਮ ਕੀਤੀ ਆ, ਜਿਹਦੇ ਤਹਿਤ 40-45 ਹਜ਼ਾਰ ਕਰੋੜ ਰੁਪਏ ਦਾ ਫੰਡ ਰੱਖਿਆ ਹੈ। ਉਹਦੇ ਵਾਸਤੇ ਜਿਵੇਂ ਆਪਾਂ ਕਣਕ ਤੇ ਝੋਨੇ ਨੂੰ ਪਹਿਲ ਤਾਂ ਦਿੰਦੇ ਆ ਵੀ ਉਹ ਆਪਾਂ ਗਿੱਲਾ ਲੈ ਜਾਈਏ, ਸੁੱਕਾ ਲੈ ਜਾਈਏ, ਲਿਬੜਿਆ ਲੈ ਜਾਈਏ, ਕਾਲਾ ਲੈ ਜਾਈਏ, ਉਹ ਵਿਕ ਜਾਂਦਾ ਹੈ, ਕਿਉਂਕਿ ਗੌਰਮੈਂਟ ਦੇ ਉੱਤੇ ਅਸੀਂ ਧਰਨਾ ਦੇ ਕੇ ਜ਼ੋਰ ਪਾ ਸਕਦੇ ਹਾਂ, ਵਪਾਰੀ ਤੇ ਤਾਂ ਨਹੀਂ ਪਾ ਸਕਦੇ। ਉਹਨਾਂ ਨੇ ਇਹ ਯੋਜਨਾ ਦੇ ਵਿੱਚ ਇੰਨਾ ਪੈਸਾ ਤਾਂ ਖਰਚਣਾ ਹੈ ਵੀ ਦਾਲਾਂ ਬੀਜੀਏ ਅਸੀਂ, ਪੁਰਾਣੀਆਂ ਰਵਾਇਤੀ ਫਸਲਾਂ ਜਿਹੜੀਆਂ ਹੁੰਦੀਆਂ ਸੀ ਆਪਣੀਆਂ ਝੋਨਾ ਆਉਣ ਤੋਂ ਪਹਿਲੋਂ, ਲੁਧਿਆਣਾ ਯੂਨੀਵਰਸਿਟੀ ਬਣਨ ਤੋਂ ਪਹਿਲੋਂ ਜਿਹੜੀਆਂ ਆਪਣੀਆਂ ਰਵਾਇਤੀ ਫਸਲਾਂ ਸੀ, ਉਹਨਾਂ ਨੂੰ ਆਪਾਂ ਅਪਣਾਈਏ। ਆਪਣਾ ਪੁਰਾਣਾ ਜੀਵਨ ਜਿਹੜਾ ਹੈ, ਜ਼ਹਿਰ ਤੋਂ ਮੁਕਤ ਜਿਹੜਾ ਫਸਲਾਂ ਦਾ ਆਪਣਾ ਸੇਵਨ ਹੈ, ਆਪਣਾ ਜਿਹੜਾ ਅਨਾਜ ਪੈਦਾ ਕਰਨਾ ਹੈ, ਉਹਦੇ ਤੇ ਧਿਆਨ ਦੇਈਏ। ਉਹਦੇ ਵਾਸਤੇ ਪਿੰਡ ਪੱਧਰ ਤੇ ਉਹ ਭੰਡਾਰਨ ਦੀ ਕਰਨ ਦੀ ਸਮਰੱਥਾ ਵਾਸਤੇ ਪਿੰਡ ਨੂੰ ਪੈਸਾ ਜਿੰਨਾ ਚਾਹੂਗਾ ਓਨਾ, ਕੋਈ ਆਪਦੇ ਤੌਰ ਤੇ ਨਿੱਜੀ ਤੌਰ ਤੇ ਭੰਡਾਰਨ ਦਾ ਕੰਮ ਕਰਨਾ ਚਾਹੁੰਦਾ ਹੈ, ਫਸਲ ਨੂੰ ਇਕੱਠੀ ਰੱਖਣ ਵੀ ਅੱਜ ਰੇਟ ਨਹੀਂ ਗਾ, ਕੱਲ੍ਹ ਨੂੰ ਵੇਚਾਂਗੇ। ਜੇ ਉਹਦੇ ਮੰਡੀ ਕਰਨ ਵਾਸਤੇ ਕੋਈ ਦਿੱਕਤ ਆਉਂਦੀ ਆ, ਉਹਦੇ ਹੱਲ ਵਾਸਤੇ, ਇਹ ਸਾਰਿਆਂ ਕੰਮਾਂ ਵਾਸਤੇ ਉਹਨਾਂ ਨੇ 44,000 ਕਰੋੜ ਰੁਪਏ ਤੋਂ ਉੱਤੇ ਫੰਡ ਰੱਖਿਆ ਹੈ। ਔਰ ਉਹਨਾਂ ਦਾ ਮਕਸਦ ਇਹੋ ਹੀ ਆ ਵੀ ਭਾਰਤ ਜਿਹੜਾ ਵਾ ਪੁਰਾਣਾ ਭਾਰਤ ਸੀਗਾ, ਜਿਹਦੇ ਵਿੱਚ ਕੁਸ਼ਤੀਆਂ ਹੁੰਦੀਆਂ ਸੀ, ਦੰਗਲ ਹੁੰਦੇ ਸੀਗੇ, ਜ਼ੋਰ ਹੁੰਦੇ ਸੀਗੇ, ਭਲੇ ਦੇ ਕੰਮ ਹੁੰਦੇ ਸੀਗੇ, ਉਹੋ ਜਿਹਾ ਭਾਰਤ ਬਣੀਏ, ਨਾ ਕਿ ਆਪਾਂ ਮੈਡੀਕਲ ਦੇ ਉੱਤੇ ਆਸ਼ਰਿਤ ਰਹੀਏ। ਇਸ ਵਾਸਤੇ ਤੁਸੀਂ ਉਸ ਯੋਜਨਾ ਨੂੰ ਵੀ ਅਪਣਾ ਸਕਦੇ ਜੇ। ਔਰ ਪਿੰਡ ਪਿੰਡ ਜਿਹੜਾ ਵਾ ਤੁਸੀਂ 10-10, 20-20, 50-50 ਲੱਖ ਰੁਪਈਏ ਦਾ ਇਕੱਲੇ ਦੇ ਤੌਰ ਤੇ ਵੀ ਔਰ ਸਮੂਹਕ ਤੌਰ ਤੇ ਵੀ ਉਹਦਾ ਭੰਡਾਰ ਕਰਨ ਵਾਸਤੇ ਜੋ ਵੀ ਉਹ ਆਪਾਂ ਗੋਡਾਊਨ ਬਣਾਈਏ, ਵੇਅਰ ਹਾਊਸ ਬਣਾਈਏ, ਉਹ ਜਾਂ ਉਹ ਜਿਹੜੇ ਡਗਰੂ ਲੱਗੇ ਹੋਏ ਆ, ਨਵੇਂ ਸੈਲੋ ਪਲਾਂਟ ਲਾਈਏ, ਉਹਦੇ ਵਾਸਤੇ ਖੁੱਲ੍ਹ ਕੇ ਪੈਸਾ ਦੇ ਰਹੀਏ। ਤੇ ਮਕਸਦ ਸਿਰਫ ਉਹਨਾਂ ਦਾ ਪੁਰਾਣੀ ਖੇਤੀ ਨੂੰ ਡਿਵੈਲਪ ਕਰਨਾ। ਚਲੋ ਆਓ ਜੀ।
ਆ ਬੋਲਣਾ ਫਿਰ। ਜਿੰਦ ਸਿੰਘ, ਸਰਜੀਤ ਸਿੰਘ, ਆਓ ਵੇਖ ਕੇ ਆ ਫੋਟੋ।
ਹਾਂ,
ਐ ਕਰੋ ਡੈਡੀ, ਐ ਉਮਰ ਐ ਇਹਨੂੰ ਨਾਲ ਜੇ।
ਬਸ ਆਹੋ, ਐਂ ਕਰੋ, 10 ਜਣ ਦੇ ਕੇ ਫਿਰ ਇਕੱਠੀ ਫੋਟੋ।
ਆਓ ਇੱਧਰ।
ਫੜ ਲਓ ਫਿਰ 10 ਕੇ ਜਾਣੇ।
ਆਓ ਅੱਗੇ ਡੈਡੀ, ਤੁਸੀਂ ਫੜੋ, ਤੁਸੀਂ ਵੀ ਨਾਲ ਫੜੋ।
ਫੜ ਲਓ ਸਾਰੇ ਜਾਣੇ ਆ ਕੇ। ਆ ਬੀਬੀ ਆ ਜਾਓ, ਫੜ ਲਓ।
ਤੇ ਹਰਜਿੰਦਰ ਸਿੰਘ ਅਮਰਜੀਤ ਕੇ ਕੌਣ ਆਇਆ ਉਧਰੋਂ? ਭੀਮਾ ਆਇਆ ਕਿ ਨਹੀਂ? ਕਿੱਥੇ ਆ?
ਜਿਹੜਾ ਨੇੜੇ ਨੂੰ ਆਵਾਜ਼ ਦੇ ਦਿਓ।
ਇਕਬਾਲ ਸਿੰਘ ਆਓ ਅੰਕਲ ਜੀ, ਤੁਸੀਂ ਵੀ। 2 ਮਿੰਟ ਰੁਕ ਜਾਓ, 2 ਮਿੰਟ ਡੈਡੀ, ਇੱਕ ਮਿੰਟ ਪਹਿਲਾਂ ਭੀਮੇ ਫੜ, ਭੀਮੇ ਨੂੰ ਫੜਾ ਕਰ ਯਾਰ। ਹਾਂਜੀ, ਆ ਭੀਮੇ ਨੂੰ ਫੜਾ। ਗੁਰਵਿੰਦਰ ਸਿੰਘ ਅੰਕਲ ਜੀ, ਇੱਥੇ ਆਓ ਇੱਕ ਮਿੰਟ।
ਇਹਦੇ 2 ਮਿੰਟ ਰੁਕੋ, ਮੈਂ ਆਵਾਜ਼ ਮਾਰਦਾ ਤੁਹਾਨੂੰ। ਇੱਕ ਮਿੰਟ ਚਾਚੇ ਨੂੰ ਚੱਲ, ਮੈਂ ਆਵਾਜ਼ ਮਾਰਦਾ। ਉਹਨੇ ਚੱਲ ਮੜਿਆ, ਮੈਂ ਆਵਾਜ਼ ਮਾਰਦਾ ਤੈਨੂੰ। 2 ਮਿੰਟ ਰੁਕ ਜਾ, ਇੱਕ ਵਾਰੀ ਆਵਾਜ਼ ਮਾਰ। ਅੱਗੇ ਤਾਏ ਟਹਿਲੇ ਕੇ ਮਾਰ ਤਾਏ ਟਹਿਲ ਸਿੰਘ ਕੇ, ਉਹਨਾਂ ਦਾ ਨਾਮ ਤੇ ਬਲਜੀਤ ਸਿੰਘ। ਚਲ ਆਇਆ ਆਇਆ, ਤੂੰ ਆ ਜਾ। ਨਿੰਮਾ ਸਿੰਘ।
ਪਹਿਲੋਂ ਰੱਖਣੀ ਹੈ, ਇਹਦੀ ਫੋਟੋ ਲੈਣੀ ਆ। ਇੱਥੇ ਰੱਖਣੀ।
ਤਾਏ ਟਹਿਲ ਆਵਾਜ਼ ਮਾਰ ਦੋ। ਤਾਏ ਅਮਰਜੀਤ ਪਾ ਤੇਰੀ ਵਾਰ।